ਇਹ ਸਾਰੀਆਂ ਗੱਲਾਂ ਪੜ੍ਹਿਆਂ ਲਿਖਿਆਂ ਨੂੰ, ਸੱਚੀ ਮੁੱਚੀ ਕਥਾ ਕਰਨ ਵਾਲਿਆਂ ਨੂੰ, ਗ੍ਰੰਥਾਂ ਦਾ ਅਭਿਆਸ ਕਰਨ ਵਾਲਿਆਂ ਨੂੰ ਕਿਹਾ, ਭਾਈ ਸਵਾਦ ਤਾਂ ਤਾਂ ਹੈ ਜੇ ਤੂੰ ਪੜ੍ਹ ਕੇ ਗ੍ਰੰਥ ਦੀ ਕਥਾ ਕਰਕੇ ਰੱਬ ਦੇ ਘਰ ਵਿੱਚ ਲੇਖਾ ਦੇ ਕੇ ਛੁੱਟ ਗਿਆ। ਥੋੜ੍ਹੀਆਂ ਜਿਹੀਆਂ ਬੇਨਤੀਆਂ ਸੁਣਿਓ। ਮੈਂ ਇਹ ਇਸ ਕਰਕੇ ਕਿਉਂਕਿ ਕੋਈ ਪੁਰਾਣ ਪੜ੍ਹ ਰਿਹਾ ਹੈ, ਕੰਠ ਕਰ ਲੈਣਾ, ਬੋਲ ਲੈਣਾ ਬੜਾ ਸੌਖਾ ਹੈ, ਜ਼ਿੰਦਗੀ ਵਿੱਚ ਕਮਾਣਾ ਬਹੁਤ ਮੁਸ਼ਕਲ ਜੇ। ਕਿਉਂਕਿ ਜਦੋਂ ਬੰਦਾ ਬੋਲਦਾ ਹੈ, ਬੋਲਦਿਆਂ ਹੋਇਆਂ ਕਈ ਵਾਰੀ ਉਹਦੀ ਆਪਣੀ ਅੰਦਰ ਦੀ ਹਉਮੈ ਹੀ ਉਹਨੂੰ ਬਹੁਤ ਸਾਰੀ ਐਨਰਜੀ ਦੇਈ ਜਾਂਦੀ ਹੈ। ਬੰਦਾ ਬੋਲ ਰਿਹਾ, ਟਿਕ ਕੇ ਸੰਗਤ ਸੁਣ ਰਹੀ, ਬਹੁਤ ਲੱਖਾਂ ਬੰਦੇ ਬੈਠੇ ਆ, ਸੁਣ ਰਹੇ ਆ, ਉਹਦੇ ਅੰਦਰੋਂ ਹੀ ਜਦੋਂ ਬੋਲਦਾ ਹੈ, ਅੰਦਰੋਂ ਹਉਮੈ ਦੀ ਖੁਰਾਕ ਮਿਲਦੀ। ਵੇਖ ਮਨਾ, ਤੈਨੂੰ ਇੰਨੀ ਦੁਨੀਆ ਸੁਣਦੀ ਪਈ, ਇੰਨੀ ਟਿਕ ਕੇ ਸੁਣਦੀ ਪਈ ਹੈ, ਮੈਨੂੰ ਬਖਸ਼ ਦਿਆ ਜੇ। ਸੱਚੀ ਮੁੱਚੀ ਉਹ ਵੀ ਅਸਲੀ ਤੱਤ ਤੋਂ ਸਾਨੂੰ ਦੂਰ ਸਿਰਫ ਹਉਮੈ ਵਿੱਚ ਹੀ ਖੱਜਤ ਕਰਦੀ ਹੈ।